ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੂਹੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ, ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ। ਤੇ ਸਥਾਈ ਵਿੱਚ ਆਪਾਂ ਮੇਨ ਪੰਕਤੀ ਲੈ ਰਹੇ ਹਾਂ, ਮਿੱਠਾ ਲੱਗੈ ਤੇਰਾ ਭਾਣਾ। ਇਸ ਸ਼ਬਦ ਨੂੰ ਜੋ ਆਪਾਂ ਭੈਣਾਂ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪੰਜਵੇਂ ਕਾਲੇ ਨੂੰ ਸਾਹ ਮਿਲਦੇ ਮੰਨਦੇ ਹਾਂ, ਕਿਉਂਕਿ ਸ਼ਬਦ ਦਾ ਚਲਨ ਹਾਈ ਪਿਚ ਤੇ ਬਿਲਕੁਲ ਨਹੀਂ ਹੈ। ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕੀਤਾ ਜਾ ਸਕਦਾ ਹੈ। ਤੇ ਆਪਾਂ ਜਦੋਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ, ਜੇ ਆਪਾਂ ਰਿਦਮ ਦੇ ਨਾਲ ਸਰਵਣ ਕਰਨਾ ਚਾਹੀਏ ਤਾਂ ਵੀਰਾਂ ਦੇ ਸਕੇਲ ਤੇ ਮੈਂ ਇਸ ਸ਼ਬਦ ਨੂੰ ਪੂਰਾ ਤਬਲੇ ਦੇ ਨਾਲ ਗਾਇਨ ਕੀਤਾ ਹੈ ਤੇ ਆਪ ਜੀ ਸਰਵਣ ਕਰ ਸਕਦੇ ਹੋ। ਤੇ ਭੈਣਾਂ ਦੇ ਸਕੇਲ ਤੇ ਜਦੋਂ ਆਪਾਂ ਗਾਇਨ ਕਰਦੇ ਹਾਂ ਤਾਂ ਪੰਜਵੇਂ ਕਾਲੇ ਤੇ ਕਿਸ ਤਰ੍ਹਾਂ ਗਾਇਨ ਹੁੰਦਾ ਹੈ। ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ। ਜਬ ਕਛ ਨਾ ਸਿਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਜਬ ਕਛ ਨਾ ਸਿਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ।
ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਜਬ ਕਛ ਨਾਸਿਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਦਇਆ ਕਰੋ ਨਾਨਕ ਗੁਣ ਗਾਵੈ, ਦਇਆ ਕਰੋ ਨਾਨਕ ਗੁਣ ਗਾਵੈ, Mitha Lage Tera Bhana, Mitha Lage Tera Bhana, Mitha Lage Tera Bhana. ਤੇ ਹੁਣ ਆਪਾਂ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਪਹਿਲਾਂ ਸਥਾਈ। Mitha Lage Tera Bhana, Mitha Lage Tera Bhana, Mitha Lage Tera Bhana. ਖਾਲੀ ਸਪੇਸ ਵਜਾਣਾ ਹੈ। ਪ ਮ ਗ ਰੇ ਸਾ। Mitha Lage Tera Bhana, Mitha Lage Tera Bhana. ਦਇਆ ਕਰੋ ਨਾਨਕ ਗੁਣ ਗਾਵੈ, ਦਇਆ ਕਰੋ। ਇੱਥੋਂ ਵੀ ਗਾਇਨ ਕਰ ਸਕਦੇ ਹਾਂ। ਦਇਆ ਕਰੋ ਜਾਂ ਸਿੰਤਾ। ਦਇਆ ਕਰੋ ਨਾਨਕ ਗੁਣ ਗਾਵੈ, ਦਇਆ ਕਰੋ ਨਾਨਕ ਗੁਣ ਗਾਵੈ, Mitha Lage Tera Bhana, Mitha Lage Tera Bhana, Mitha Lage Tera Bhana। ਤੇ ਅੰਤਰਾ, ਜਬ ਕਛ ਨਾਸਿਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਜਬ ਕਛ ਨਾਸਿਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਕਵਨ ਕਵਨ ਕਰਮ ਕਰ ਆਇਆ। ਫਿਰ ਸਪੇਸ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਆਪਾਂ ਦੇਖਿਆ ਅੰਤਰੇ ਦੀਆਂ ਦੋਨੋਂ ਪੰਕਤੀਆਂ ਸੇਮ ਟਿਊਨ ਤੇ ਹਨ, ਇਸ ਦੇ ਨਾਲ ਜੁੜਨਾ ਹੈ। ਦਇਆ ਕਰੋ ਨਾਨਕ ਗੁਣ ਗਾਵੈ, ਦਇਆ ਕਰੋ ਨਾਨਕ ਗੁਣ ਗਾਵੈ, Mitha Lage Tera Bhana, Mitha Lage Tera Bhana, Mitha Lage Tera Bhana। ਤੇ ਅਗਲੇ ਅੰਤਰੇ ਸੇਮ ਇਸੇ ਤਰੀਕੇ ਨਾਲ ਹਨ। ਇੱਕ ਅੰਤਰਾ ਆਪਾਂ ਹੋਰ ਦੇਖ ਲੈਂਦੇ ਹਾਂ। ਮੇਰੇ RAM ਰਾਏ, ਮੇਰੇ RAM ਰਾਏ, ਮੁਝ ਤੇ ਕਛੂ ਨਾ ਹੋਈ। ਮੇਰੇ RAM ਰਾਏ, ਮੇਰੇ RAM ਰਾਏ, ਮੁਝ ਤੇ ਕਛੂ ਨਾ ਹੋਈ। ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ। ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ। ਫਿਰ ਅੱਗੇ, ਦਇਆ ਕਰੋ ਨਾਨਕ ਗੁਣ ਗਾਵੈ। ਦਇਆ ਕਰੋ ਨਾਨਕ ਗੁਣ ਗਾਵੈ, Mitha Lage Tera Bhana, Mitha Lage Tera Bhana, Mitha Lage Tera Bhana। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।